ਰਾਤ ਦੇ 2:30 ਵਜੇ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ। ਅਸੀਂ ਮੌਜੂਦ ਹਾਂ ਅੰਮ੍ਰਿਤਸਰ ਸ਼ਹਿਰ ਦੇ ਭੰਡਾਰੀ ਪੁਲ ਤੇ, ਜਿੱਥੇ ਕਿ ਬੀਜੇਪੀ ਵਿਧਾਇਕ ਮੈਡਮ ਨਵਜੋਤ ਕੌਰ ਸਿੱਧੂ ਦਾ ਮਰਨ ਵਰਤ ਜਿਹੜਾ ਹੈ ਉਹ ਉਸੇ ਹੀ ਤਰ੍ਹਾਂ ਬਰਕਰਾਰ ਹੈ ਜਿਸ ਤਰ੍ਹਾਂ ਕਿ ਇਸ ਦਾ ਆਗਾਜ਼ ਕੀਤਾ ਗਿਆ ਸੀ। ਤੁਸੀਂ ਵੇਖ ਸਕਦੇ ਹੋ ਕਿ ਮੈਡਮ ਨਵਜੋਤ ਕੌਰ ਸਿੱਧੂ ਆਪਣੇ ਸਮਰਥਕਾਂ ਸਮੇਤ ਮਰਨ ਵਰਤ ਤੇ ਉਸੇ ਤਰ੍ਹਾਂ ਬਰਕਰਾਰ ਨੇ। ਸਾਰੇ ਸਮਰਥਕ ਉਹਨਾਂ ਦਾ ਸਾਥ ਦੇ ਰਹੇ ਨੇ। ਜੇਕਰ ਮੰਗ ਦੀ ਗੱਲ ਕਰੀਏ ਤਾਂ ਆਪਣੇ ਲਈ ਨਹੀਂ ਬਲਕਿ ਹਲਕੇ ਦੇ ਵਿਕਾਸ ਲਈ, ਹਲਕੇ ਦੇ ਲੋਕਾਂ ਲਈ ਮੈਡਮ ਨਵਜੋਤ ਕੌਰ ਸਿੱਧੂ ਨੇ ਮੰਗ ਰੱਖੀ ਹੈ ਸੂਬਾ ਸਰਕਾਰ ਤੋਂ। ਵੱਡਾ ਸਵਾਲ ਖੜਾ ਹੁੰਦਾ ਹੈ ਪੰਜਾਬ ਦੀ ਸਰਕਾਰ ਤੇ ਕਿ ਸੂਬੇ ਨੂੰ ਕੈਲੀਫੋਰਨੀਆ ਵਰਗਾ ਬਣਾਉਣ ਦਾ ਦਾਅਵਾ ਕਰਨ ਵਾਲੀ ਸਰਕਾਰ ਦੇ ਖਿਲਾਫ ਉਹਨਾਂ ਦੇ ਹੀ ਵਿਧਾਇਕ ਨੂੰ ਹਲਕੇ ਦੇ ਵਿਕਾਸ ਲਈ, ਹਲਕੇ ਦੀਆਂ ਮੰਗਾਂ ਦੇ ਲਈ ਆਖਿਰਕਾਰ ਮਰਨ ਵਰਤ ਤੇ ਬੈਠਣਾ ਪਿਆ। ਇਹ ਤਸਵੀਰਾਂ ਜੋ ਕਿ ਸੂਬਾ ਸਰਕਾਰ ਤੇ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਇੱਕ ਵਿਧਾਇਕ ਨੂੰ ਧਰਨੇ ਤੇ ਬੈਠਣਾ ਪਿਆ। ਮੈਡਮ ਨਵਜੋਤ ਕੌਰ ਦੇ ਨਾਲ ਗੱਲ ਕਰਦੇ ਹਾਂ ਕਿ ਆਖਿਰਕਾਰ ਕੀ ਸਮਾਂ ਬੀਤਣ ਤੋਂ ਬਾਅਦ ਅਗਲਾ ਦਿਨ ਚੜ ਗਿਆ, ਸਰਕਾਰ ਦੇ ਵੱਲੋਂ ਕੀ ਉਹਨਾਂ ਨੂੰ ਕੋਈ ਨਾ ਕੋਈ ਹੱਥ ਜਾਂ ਬਾਂਹ ਫੜਾਈ ਗਈ ਹੈ ਕਿ ਉਹਨਾਂ ਦੇ ਮਸਲੇ ਦਾ ਹੱਲ ਕੀਤਾ ਜਾਵੇਗਾ? ਮੈਡਮ, ਕੋਈ ਸਰਕਾਰ ਦਾ ਅਧਿਕਾਰੀ ਤੁਹਾਡੇ ਕੋਲ ਹੁਣ ਤੱਕ ਪਹੁੰਚਿਆ?
ਜੀ ਨਹੀਂ।
ਕਿਸੇ ਨਾਲ ਕੋਈ ਵਾਰਤਾਲਾਪ ਸਾਂਝੇ ਹੋਏ ਹੋਣ ਜਾਂ ਬੀਜੇਪੀ ਪਾਰਟੀ ਦੇ ਨੁਮਾਇੰਦਿਆਂ ਦੀ ਗੱਲ ਕਰੀਏ, ਪ੍ਰਧਾਨ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕੋਈ ਫੋਨ ਕਾਲ?
ਬਿਲਕੁਲ ਨਹੀਂ।
ਇਹ ਸੰਘਰਸ਼ ਲੰਬਾ ਸਮਾਂ ਜਾਰੀ ਰਹੇਗਾ?
ਬਿਲਕੁਲ ਰਹੇਗਾ। ਮਰਨ ਵਰਤ ਤਾਂ ਲੰਬਾ ਰਹੇਗਾ।
ਤਾਂ ਸਮਰਥਕਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਰਾਏ ਜਿਹੜੀ ਹੈਗੀ ਹੈ ਜਾਂ ਮਸ਼ਵਰਾ ਹੈ ਉਹ ਕਿਸ ਤਰ੍ਹਾਂ ਦਿੱਤਾ ਜਾ ਰਿਹਾ?
ਮੈਨੂੰ ਲੱਗਦਾ ਅੱਜ ਅਸੀਂ ਇੱਥੇ ਬੈਠੇ ਸੀਗੇ ਤਾਂ ਕਿਸੇ ਨੂੰ ਵੀ, ਸਾਨੂੰ ਸਵੇਰ ਦੇ ਭੁੱਖੇ ਸੀ, 7 ਵਜੇ ਦੇ ਬੈਠੇ ਆ, ਪਰ ਕਿਸੇ ਨੂੰ ਵੀ ਭੁੱਖ ਨਹੀਂ ਲੱਗੀ ਕਿਉਂਕਿ ਇੰਨਾ ਲੋਕਾਂ ਦਾ ਪਿਆਰ ਮਿਲਿਆ। ਜਿਹੜੇ ਬੰਦੇ ਇੱਥੋਂ ਨਿਕਲੇ, ਸ਼ਹਿਰ ਦਾ ਸਾਰਾ ਅੱਧਾ ਸ਼ਹਿਰ ਇੱਥੋਂ ਕ੍ਰਾਸ ਕਰਦਾ, ਇੱਕ ਇੱਕ ਬੰਦੇ ਨੇ ਗੱਡੀ ਰੋਕ ਕੇ ਕਿਸੇ ਨੇ ਸਲੂਟ ਕੀਤਾ, ਕਿਸੇ ਨੇ ਸਲਾਮ ਕੀਤਾ, ਕਿਸੇ ਨੇ ਥੰਬਸ ਅਪ ਕੀਤਾ, ਯੂਥ ਨੇ ਆ ਕੇ ਫੋਟੋਆਂ ਖਿਚਾਈਆਂ। ਮਤਲਬ ਤੁਹਾਨੂੰ ਹਮੇਸ਼ਾ ਇਹ ਹੋਣਾ ਚਾਹੀਦਾ ਕਿ ਜੋ ਤੁਸੀਂ ਕੰਮ ਕਰ ਰਹੇ ਹੋ ਤੁਸੀਂ ਠੀਕ ਕਰ ਰਹੇ ਹੋ। ਕਦੇ-ਕਦੇ ਮਨ 'ਚ ਸ਼ੱਕ ਆਉਂਦਾ ਹੈ ਵੀ ਨਹੀਂ, ਕਿਤੇ ਤੁਸੀਂ ਗਲਤ ਤਾਂ ਨਹੀਂ ਕਰ ਰਹੇ। ਤਾਂ ਇੱਕ ਬਹੁਤ ਵੱਡਾ ਸਾਨੂੰ ਹੁੰਗਾਰਾ ਮਿਲਿਆ, ਬਹੁਤ ਵੱਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਸਾਡੇ ਪ੍ਰਤੀ ਸੀ। ਲੋਕਾਂ ਨੇ ਆ ਕੇ ਸਲਾਮ ਕੀਤਾ, ਬਜ਼ੁਰਗਾਂ ਨੇ ਆ ਕੇ ਅੱਖਾਂ ਭਰੀਆਂ। ਸੋ ਸਾਡੇ ਲਈ, ਮੇਰੇ ਲਈ ਮੇਰੀ ਜਿੱਤ ਉੱਥੇ ਹੀ ਹੋਗੀ।
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਹੀ ਸਮੇਂ ਤੇ ਸਹੀ ਫੈਸਲਾ ਲਿਆ?
ਦੇਖੋ, ਮੈਂ 1.5 ਸਾਲ ਇੰਤਜ਼ਾਰ ਕੀਤਾ, ਮੈਨੂੰ 3.5 ਸਾਲ ਹੋ ਗਏ, ਮੈਂ ਸੀਪੀਐਸ ਹਾਂ। ਇਹ ਮੇਰਾ ਕੀ ਹੱਕ ਨਹੀਂ ਕਿ ਮੈਂ ਬੈਠ ਕੇ ਮੰਤਰੀਆਂ ਦੇ ਨਾਲ ਕੋਈ ਆਪਣੇ ਜ਼ਿਲ੍ਹੇ ਬਾਰੇ, ਆਪਣੀ ਇਲਾਕੇ ਬਾਰੇ ਕੋਈ ਮੰਗ ਰੱਖਾਂ? ਤਾਂ ਮੇਰੇ 28 ਵੱਡੇ ਮੁੱਦੇ ਪੂਰੇ ਨਹੀਂ ਹੋਏ। ਸੁਖਬੀਰ ਭਾਜੀ ਨੇ ਮੈਨੂੰ 100 ਕਰੋੜ ਪ੍ਰੋਮਿਸ ਕੀਤਾ, ਉਸ ਚੋਂ ਮੈਂ ਅਰਾਊਂਡ 20 ਕਰੋੜ ਸਾਡਾ ਲੱਗਿਆ ਇੰਪਰੂਵਮੈਂਟ ਟਰਸਟ ਚੋਂ। ਉਸ ਤੋਂ ਬਾਅਦ ਇਹ ਅਗਲਾ 10 ਦੀ ਕਿਸ਼ਤ ਸੀਗੀ।
ਤੇ ਇਹਨੂੰ 1.5 ਸਾਲ ਹੋ ਗਿਆ ਸਾਈਨ ਹੋਏ ਨੂੰ, 6 ਮਹੀਨੇ ਹੋ ਗਏ ਸਾਡੇ ਤੋਂ ਟੈਂਡਰਸ ਮੰਗੇ ਹੋਏ। ਲੋਕ ਰੋਜ਼ ਉਡੀਕਦੇ ਆ, ਮੈਡਮ ਰੋਜ਼ ਸੜਕਾਂ ਤੇ ਆਉਂਦੇ ਹੋ, ਸਾਡੀ ਸੜਕ ਕਦੋਂ ਬਣੇਗੀ? ਮੈਡਮ, ਸਾਡਾ ਸੀਵਰੇਜ ਕਦੋਂ ਹੋਏਗਾ? ਸਾਡਾ ਵਾਟਰ। ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਗੁਰੂ ਨਗਰੀ ਹੋਵੇ ਪੰਜਾਬ ਦੀ ਤੇ ਅਸੀਂ ਬੜ੍ਹਕਾਂ ਮਾਰੀਏ ਕਿ ਅਸੀਂ ਇੰਨੇ ਹਜ਼ਾਰ ਕਰੋੜ ਦਾ ਤੁਸੀਂ ਪ੍ਰੋਜੈਕਟਸ ਪਾਸ ਕਰਤੇ ਤੇ ਅਸੀਂ ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਾਵਾਂਗੇ ਤੇ ਪਾਣੀ ਤੇ ਚੱਲਾਂਗੇ, ਤੇ ਜਦੋਂ ਕਿ ਅਰੇ ਇਲਾਕਾ ਤਾਂ ਚੱਲੋ, ਉੱਥੇ ਤਾਂ ਲੋਕ ਚੱਲ ਨਹੀਂ ਸਕਦੇ। ਹਜੇ ਤੱਕ ਮੰਨ ਸਕਦੇ ਹੋ ਕਿ ਗੁਰੂ ਨਗਰੀ ਦੇ ਵਿੱਚ ਲੋਕਾਂ ਦੇ ਘਰੇ ਪੌਸ਼ ਏਰੀਆਜ਼ ਦੇ ਵਿੱਚ ਸੀਵਰੇਜ ਨਹੀਂ ਹੈ, ਉਹਨਾਂ ਨੂੰ ਪੀਣ ਦਾ ਪਾਣੀ ਨਹੀਂ ਮਿਲ ਰਿਹਾ, ਗੰਦਾ ਪਾਣੀ ਲੈ ਕੇ ਉਹ ਤੁਰ ਰਹੇ ਨੇ, ਉਹਨਾਂ ਦੀਆਂ ਸੜਕਾਂ ਨਹੀਂ ਬਣੀਆਂ ਹੋਈਆਂ। ਅੱਜ ਨਾਲ ਮੇਰੇ ਚੱਲੋ, ਮੈਂ ਤੁਹਾਨੂੰ ਹੁਣ ਦਿਖਾਨੀ ਹਾਂ ਕਿਹੜੀ ਸਟਰੀਟ ਲਾਈਟ ਚੱਲ ਰਹੀ ਹੈ। ਟੁੱਟੀ ਹੋਈ ਸੜਕ, ਉੱਤੋਂ ਸਟਰੀਟ ਲਾਈਟ ਨਾ ਹੋਵੇ, ਗੱਲਾਂ ਮਾਰੀਏ ਅਸੀਂ ਉੱਤੇ ਜਹਾਜ਼ਾਂ ਦੀਆਂ। ਇਹ ਗੱਲ ਚੰਗੀ ਨਹੀਂ ਲੱਗਦੀ ਕਿਉਂਕਿ ਲੋਕਾਂ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ।
ਤੁਹਾਡੇ ਤੋਂ ਪਹਿਲਾਂ ਸਿੱਧੂ ਸਾਹਿਬ ਨੇ ਵੀ ਇੱਕ ਸਮਾਂ ਸੀ ਕਿ ਜਦੋਂ ਸ਼ਹਿਰ ਦੇ ਮੁੱਦਿਆਂ ਨੂੰ ਉਠਾਇਆ ਸੀ, ਈਵਨ ਕਿ ਮੀਡੀਆ ਨੂੰ ਨਾਲ ਲਿਜਾ ਕੇ ਦਿਖਾਇਆ ਸੀ ਕਿ ਨੀਂਹ ਪੱਥਰ ਉਸੇ ਤਰ੍ਹਾਂ ਖੜੇ ਨੇ ਪਰ ਇਮਾਰਤਾਂ ਦੀ ਉਸਾਰੀ ਨਹੀਂ ਹੋ ਸਕੀ। ਪਰ ਅਫਸੋਸ ਦੀ ਗੱਲ ਹੈ ਕਿ ਉਸ ਵੇਲੇ ਵੀ ਉਹ ਆਵਾਜ਼ ਬੁਲੰਦ ਨਹੀਂ ਹੋ ਸਕੀ। ਕਾਰਨ ਕੀ ਰਿਹਾ?
ਕਾਰਨ ਇਹ ਰਿਹਾ ਕਿ ਇੱਕ ਨੀਤੀ ਰਹੀ ਸਰਕਾਰ ਦੀ, ਕਿਉਂਕਿ ਸਰਕਾਰ ਬੜੀ ਪਾਵਰਫੁਲ ਹੁੰਦੀ ਹੈ। ਉਸ ਨੀਤੀ ਦੇ ਤਹਿਤ ਉਹਨਾਂ ਨੇ ਇਹਨਾਂ ਨੂੰ ਆਊਟ ਕਰਨ ਦੀ ਬਹੁਤ ਵੱਡੀ ਅੱਛੀ ਸਟ੍ਰੈਟਜੀ ਬਣਾਈ, ਜਿਹਦੇ ਵਿੱਚ ਬੜੇ ਵੱਡੇ ਵੱਡੇ ਸਾਡੇ ਪਾਰਟੀ ਦੇ ਵੀ ਨੁਮਾਇੰਦੇ ਜ਼ਿੰਮੇਵਾਰ ਸੀਗੇ। ਉੱਤੇ ਤੱਕ ਜਾ ਕੇ ਉਹਨਾਂ ਨੇ ਸਟ੍ਰੈਟਜੀ ਰਚੀ, ਜਿਹਦੇ ਕਰਕੇ ਫਰਸਟ੍ਰੇਟ ਕੀਤਾ ਗਿਆ ਉਹਨਾਂ ਨੂੰ ਕਿ ਅੱਗੇ ਉਹ ਆਪਣਾ ਪ੍ਰੋਫੈਸ਼ਨ ਨੂੰ ਹੀ ਵਾਪਸ ਜਾਣ ਤੇ ਇੱਥੇ ਨਾ ਕਨਸੈਂਟਰੇਟ ਕਰਨ, ਕਿਉਂਕਿ ਹਰ ਜਗ੍ਹਾ ਉਹਨਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਸੀ। ਪਰ ਕਿਤੇ ਨਾ ਕਿਤੇ ਹੁਣ ਯੂਥ ਤੇ ਲੋਕਾਂ ਨੇ ਰਿਅਲਾਈਜ਼ ਕੀਤਾ ਕਿ ਉਹ ਬੰਦਾ ਸੱਚਾ ਸੀ, ਕਿਵੇਂ ਕੰਮ ਰੁਕਦੇ ਸੀ। ਤੇ ਅੱਜ ਵੀ ਸਾਡਾ ਸਾਰੇ ਮੀਡੀਆ ਰਾਹੀਂ ਇਹੀ ਪਤਾ ਚੱਲ ਰਿਹਾ ਵੀ ਇੱਕ ਨਾਰਮਲ ਬੰਦੇ ਦਾ ਕੀ ਹਾਲ ਹੋਊਗਾ। ਜੇ ਇੱਕ ਸੀਪੀਐਸ ਦਾ ਇਹ ਹਾਲ ਹੈ ਕਿ ਉਹਨੂੰ ਆਪਣੇ ਏਰੀਆ ਦੇ 10 ਕਰੋੜ ਲਈ ਸਟਰਗਲ ਕਰਨਾ ਪੈ ਰਿਹਾ ਹੈ, ਤੇ ਇੱਕ ਨਾਰਮਲ ਬੰਦਾ ਜਿਹੜਾ ਜਾ ਕੇ ਗੁਹਾਰ ਲਾਉਂਦਾ ਹੋਊਗਾ, ਉਹਦੀ ਕਿੱਥੇ ਸੁਣਵਾਈ ਹੁੰਦੀ ਹੋਊਗੀ? ਪੰਜਾਬ ਦੇ ਕਿਹੜੇ ਬੰਦੇ ਦੀ ਇੰਨੀ ਹਿੰਮਤ ਹੈ? ਚਾਹੇ ਉਹ ਲਾਈਨਮੈਨ ਯੂਨੀਅਨ ਹੈ, ਉਹ ਸਾਡੇ ਨਾਲ ਅੱਜ ਪੰਜਾਬ ਦੀਆਂ ਸਭ ਤੋਂ ਤਕੜੀਆਂ ਯੂਨੀਅਨ ਸਾਡੇ ਕੋਲ ਆਈਆਂ, ਪੰਜਾਬ ਦੇ ਸਭ ਤੋਂ ਤਕੜੇ ਐਨਜੀਓ ਸਾਡੇ ਕੋਲ ਆਏ, ਬਿਨਾਂ ਕੁਝ ਮੰਗੇ ਸਾਡੇ ਕੋਲ ਸੈਲਸ ਦੇ ਕੋਈ ਸਮਾਲ ਇਲੈਕਟ੍ਰੀਕਲ ਇੰਡਸਟਰੀ ਵਾਲੇ ਸੈੱਲ, ਪੜ੍ਹੇ ਲਿਖੇ ਲੋਕ ਸਾਡੇ ਕੋਲ ਆ ਕੇ ਡਿਸਕਸ ਕਰਕੇ ਗਏ, ਅਸੀਂ ਕੁਝ ਨਹੀਂ ਮੰਗ ਰਹੇ ਪਰ ਅਸੀਂ ਤੁਹਾਡੇ ਨਾਲ ਆ, ਕਿਉਂਕਿ ਅਸੀਂ ਜਗ੍ਹਾ ਜਗ੍ਹਾ ਤੇ ਜਦੋਂ ਸਾਨੂੰ ਜ਼ਲਾਲਤ ਕਰਨੀ ਪਈ ਮਹਿਸੂਸ, ਤਾਂ ਅਸੀਂ ਸੋਚਦੇ ਹਾਂ ਤੇ ਸਾਡੀ ਸੀਪੀਐਸ ਦਾ ਹੀ ਹਾਲ ਹੈ ਤਾਂ ਅਸੀਂ ਕਿਵੇਂ ਐਕਸਪੈਕਟ ਕਰਦੇ ਹਾਂ ਕਿ ਸਾਡੀ ਸਰਕਾਰ ਸੁਣੇਗੀ?
ਕੀ ਇਸ ਗੱਲ ਦੀ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਸਾਹਿਬ ਜਲਦ ਹੀ ਪੰਜਾਬ ਦੀ ਸਿਆਸਤ 'ਚ ਕਮਬੈਕ ਕਰਨਗੇ?
ਦੇਖੋ, ਮੈਨੂੰ ਇਹਦੇ ਬਾਰੇ ਮੈਂ ਅੱਗੇ ਕੁਝ ਨਹੀਂ ਕਹਿ ਸਕਦੀ। ਪੋਲਿਟਿਕਸ ਇੱਕ ਐਵਰੀ ਡੇ ਚੇਂਜਿੰਗ ਗੇਮ ਹੈ। ਸੋ ਉਹਦੇ ਵਿੱਚ ਸਾਡਾ ਪਰਿਵਾਰ ਸਿਰਫ ਇੱਥੇ ਇੱਜ਼ਤ ਮਾਣ ਲਈ ਹੈ ਤੇ ਲੋਕਾਂ ਦੀ ਸੇਵਾ ਕਰਨ ਦੇ ਲਈ ਹੈ। ਸਾਨੂੰ ਇਸ ਤੋਂ ਕੋਈ ਹੋਰ ਇੰਟਰਸਟ ਹੈ ਨਹੀਂ, ਤੇ ਜੇ ਲੋਕਾਂ ਦੀ ਸੇਵਾ ਕਰ ਸਕੀਏ ਤਾਂ ਹਮੇਸ਼ਾ ਹਾਜ਼ਰ ਹਾਂ, ਤੇ ਜੇ ਨਹੀਂ ਕਰਨ ਦਾ ਮੌਕਾ ਮਿਲੇ ਤਾਂ ਫਿਰ ਕੋਈ ਫਾਇਦਾ ਨਹੀਂ ਕਿ ਤੁਹਾਡੇ ਕੋਲ ਇਹੋ ਜਿਹੀ ਕੋਈ ਪਾਵਰਫੁਲ ਪੋਸਟ ਨਾ ਹੋਵੇ ਤੇ ਤੁਸੀਂ ਕੋਈ ਕੰਮ ਨਾ ਕਰ ਸਕੋ।
ਪਰ ਚਰਚਾ ਵੀ ਚੱਲ ਰਹੀ ਹੈ ਕਿ ਸਿੱਧੂ ਸਾਹਿਬ ਨੂੰ ਬਤੌਰ ਬੀਜੇਪੀ ਪ੍ਰਧਾਨ ਆਉਣ ਵਾਲੇ ਸਮੇਂ 'ਚ ਵੇਖਿਆ ਜਾ ਸਕਦਾ ਹੈ।
ਮੈਂ ਇਹਦੇ ਬਾਰੇ ਕੁਝ ਨਹੀਂ ਪਤਾ ਕਿਉਂਕਿ ਪਾਰਲੀਮੈਂਟਰੀ ਬੋਰਡ ਡਿਸਾਈਡ ਕਰਦੀ ਹੈ। ਸੋ ਐਜ਼ ਸੱਚ ਕੋਈ ਗਰਾਊਂਡ ਲੈਵਲ ਤੇ ਕੋਈ ਵੀ ਡਿਸੀਜਨ ਨਹੀਂ ਹੈ। ਪਰ ਮੈਂ ਸਰਕਾਰ ਨੂੰ ਜ਼ਰੂਰ ਇਹ ਪੁੱਛਣਾ ਚਾਹੂੰਗੀ ਕਿ ਅਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਤਾਂ 10 ਕਰੋੜ ਇੰਨੀ ਕਿੰਨੀ ਕੁ ਵੱਡੀ ਚੀਜ਼ ਹੁੰਦੀ ਹੈ ਇੱਕ ਸੀਐਮ ਲਈ ਕਿ ਉਹਨੂੰ ਪਤਾ ਹੈ ਵੀ ਉਹਦੀ ਸੀਪੀਐਸ ਸੜਕ ਤੇ ਬੈਠੀ ਹੈ, ਬਾਰਿਸ਼ ਦੇ ਵਿੱਚ ਹਨੇਰੀ ਤੂਫਾਨ ਆਇਆ ਬੈਠੀ ਹੈ, ਬੜੇ ਲੋਕ ਉਹਦੇ ਨਾਲ, ਕਾਉਂਸਲਰਸ, ਮੰਡਲ ਪ੍ਰਧਾਨ, ਇਹ ਸਾਰੇ ਕਾਉਂਸਲਰ ਲੈਵਲ ਦੇ ਬੰਦੇ ਹੈ, ਮੰਡਲ ਪ੍ਰਧਾਨ ਦੇ ਲੈਵਲ ਲੀਡਰਸ ਕਹਿਲਾਉਂਦੇ ਹੈ ਆਪਣੇ ਆਪਣੇ ਕਨਸਟੀਟੂਐਂਸੀ 'ਚ, ਆਪਣੇ ਏਰੀਆਜ਼ 'ਚ। ਤੇ ਕੀ ਪੰਜਾਬ ਸਰਕਾਰ ਦੇ ਕੋਲ ਇੰਨੀ ਵੀ ਫੈਸਿਲਿਟੀਜ਼ ਨਹੀਂ ਹੈ ਕਿ ਉਹ 10 ਕਰੋੜ ਦਾ ਚੈੱਕ ਜਿਹੜਾ ਉਹ ਕਹਿੰਦੇ ਕਿ ਸਾਡੇ ਕੋਲ ਬਹੁਤ ਪੈਸਾ ਹੈ, ਉਹਨੂੰ ਰਿਲੀਜ਼ ਕਰਨ ਨੂੰ ਇੰਨਾ ਟਾਈਮ ਲੱਗੇ?
ਇੱਕ ਹੋਰ ਚਰਚਾ ਸੀ, ਸ਼ਾਇਦ ਤੁਹਾਡੇ ਵੱਲੋਂ ਉਮੀਦ ਜਤਾਈ ਗਈ ਸੀ ਕਿ ਸਿੱਧੂ ਸਾਹਿਬ ਵੀ ਇਸ ਮਰਨ ਵਰਤ ਤੇ ਜਿਹੜਾ ਹੈਗਾ ਉਹ ਪਹੁੰਚ ਸਕਦੇ ਨੇ।
ਮੈਨੂੰ ਉਹਨਾਂ ਨੇ ਬਹੁਤ ਵਾਰ ਉਹਨਾਂ ਦਾ ਫੋਨ ਆ ਰਿਹਾ ਹੈ, ਰਿਪੀਟਡਲੀ ਉਹਨਾਂ ਦਾ ਫੋਨ ਆ ਰਿਹਾ ਸੀਗਾ, ਪਰ ਹਜੇ ਸਾਨੂੰ ਲੱਗਿਆ ਕਿ ਸਾਡੀ ਲੜਾਈ ਅਸੀਂ ਆਪ ਹੀ ਲੜੀਏ ਤਾਂ ਬੈਟਰ ਹੈ।
ਰੀਸੈਂਟ ਸਿੱਧੂ ਸਾਹਿਬ ਦਾ ਕੀ ਰਿਐਕਸ਼ਨ ਸੀ ਤੁਹਾਡੇ ਇਸ ਕਦਮ ਦੇ ਬਾਰੇ?
ਥੋੜਾ ਜਿਹਾ ਫਿਕਰ ਹਮੇਸ਼ਾ ਰਹਿੰਦਾ ਹੈ ਪਰਿਵਾਰ ਦੇ ਬਾਰੇ, ਕਿਉਂਕਿ ਬੱਚੇ ਫਿਕਰ ਕਰਦੇ ਆ, ਤਾਂ ਹਸਬੈਂਡ ਨੂੰ ਐਜ਼ ਅ ਹਸਬੈਂਡ ਆਲਸੋ ਬਹੁਤ ਫਿਕਰ ਰਹਿੰਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਬਹੁਤ ਸਟਬਨ ਤੇ ਜ਼ਿੱਦੀ ਹਾਂ ਤੇ ਮੈਂ ਉੱਠਣ ਵੀ ਨਹੀਂ ਵਾਲੀ, ਕਿ ਬਹੁਤ ਢੀਠ ਹਾਂ, ਕੁਝ ਵੀ ਹੋ ਜਾਏ। ਸੋ ਉਹਦਾ ਫਿਕਰ ਵੀ ਕਰਦੇ ਆ, ਪਰ ਨਾਲ ਦੀ ਨਾਲ ਬੈਕ ਆਫ ਮੇਰੇ ਪਿੱਠ ਤੇ ਹਮੇਸ਼ਾ ਸਦਾ ਬੈਠੇ, ਤੇ ਮੈਨੂੰ ਗਰਵ ਹੈ ਕਿ ਮੇਰਾ ਘਰ ਵਾਲਾ ਇੱਕ ਇਹੋ ਜਿਹਾ ਇਨਸਾਨ ਹੈ ਕਿ ਸਦਾ ਬਹਾਰ ਉਹ ਮੇਰੇ ਬਿਲਕੁਲ ਨਾਲ ਖੜਾ ਹੈ ਤੇ ਕਿਸੇ ਵੇਲੇ ਵੀ ਜੰਪ ਇਨ ਕਰ ਸਕਦਾ ਹੈ।
ਪੂਰੀ ਸਰਕਾਰ ਚੋਂ ਇੱਕ ਕੈਬਨਿਟ ਮੰਤਰੀ ਜੋ ਇੱਥੋਂ ਹੀ ਸੰਬੰਧ ਰੱਖਦੇ ਨੇ, ਬਿਕਰਮਜੀਤ ਸਿੰਘ ਮਜੀਠੀਆ ਦਾ ਤੁਹਾਡੇ ਮਰਨ ਵਰਤ ਤੇ ਰਿਐਕਸ਼ਨ ਆਇਆ ਕਿ ਆਜ਼ਾਦੀ ਦਿਹਾੜੇ ਤੇ ਅਜਿਹਾ ਨਹੀਂ ਕਰਨਾ ਚਾਹੀਦਾ ਸੀ।
ਅੱਜ ਦਾ ਦਿਨ ਤਾਂ ਆਜ਼ਾਦੀ ਦਾ ਦਿਨ ਹੈ। ਅੱਜ ਦਾ ਦਿਨ ਤਾਂ ਅਸੀਂ ਸਾਰਿਆਂ ਨੇ ਆਜ਼ਾਦੀ ਦੀ ਮੰਗ ਕੀਤੀ, ਇੱਥੇ ਆਜ਼ਾਦੀ ਦਿਵਸ ਮਨਾਇਆ, ਇੱਥੇ ਆਜ਼ਾਦੀ ਦੇ ਗੀਤ ਗਾਏ। ਅਸੀਂ ਆਜ਼ਾਦੀ ਕਿਹਨੂੰ ਕਹਿੰਦੇ ਹਾਂ? ਸਾਡਾ ਦੇਸ਼ ਤਾਂ ਸਭ ਤੋਂ ਵੱਡਾ ਗੁਲਾਮ ਹੈ, ਗੁਲਾਮ ਕਰਪਸ਼ਨ ਦਾ, ਗੁਲਾਮ ਚਾਪਲੂਸੀ ਦਾ। ਅਸੀਂ ਅੱਜ ਦਾ ਦਿਨ ਤਾਂ ਕਿਹਾ ਕਿ ਆਜ਼ਾਦੀ ਦਾ ਮਤਲਬ ਹੁੰਦਾ ਪੁਲਿਸ ਆਜ਼ਾਦ ਹੋ ਕੇ ਆਪਣਾ ਕੰਮ ਕਰੇ, ਉਹਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਨਾ ਹੋਵੇ, ਆਈਏਐਸ ਅਫਸਰ ਆਜ਼ਾਦ ਹੋ ਕੇ ਕੰਮ ਕਰਨ। ਕੀ ਪ੍ਰੈਸ ਆਜ਼ਾਦ ਹੈ? ਕੀ ਤੁਸੀਂ ਆਜ਼ਾਦੀ 'ਚ ਜੀਂਦੇ ਹੋ? ਕਿ ਤੁਹਾਨੂੰ ਹੀ ਆਜ਼ਾਦੀ ਮਿਲ ਜੇ ਵੀ ਤੁਸੀਂ ਜੋ ਸੱਚ ਹੈ ਉਹਨੂੰ ਬਿਆਨ ਕਰਕੇ ਅੱਗੇ ਰੱਖ ਸਕੋ? ਹਰ ਬੰਦਾ ਕੰਮ ਕਰਨਾ ਚਾਹੁੰਦਾ ਹੈ। ਕੀ ਕਿ ਇੱਥੇ ਕੰਮ ਨਹੀਂ ਹੈ ਪੰਜਾਬ ਦੇ ਵਿੱਚ? ਹਰ ਬੰਦਾ ਕੰਮ ਕਰਨਾ ਚਾਹੁੰਦਾ ਹੈ, ਪਰ ਉਹ ਚਾਹੁੰਦਾ ਹੈ ਕਿ ਮੈਂ ਆਜ਼ਾਦ ਤਰੀਕੇ ਨਾਲ ਕੰਮ ਕਰਾਂ, ਜਿੰਨਾ ਮੈਂ ਡਿਜ਼ਰਵ ਕਰਦਾ ਉਸ ਦੇ ਤਹਿਤ ਮੈਨੂੰ ਮਿਲੇ। ਇਹ ਨਾ ਹੋਏ ਕਿ ਕੱਲ ਕਿਸੇ ਹੋਰ ਪ੍ਰੈਸ਼ਰ ਦੇ ਅੰਡਰ ਜਾਂ ਕਿਸੇ ਸਿਫਾਰਿਸ਼ ਦੇ ਅੰਡਰ ਕਿਸੇ ਹੋਰ ਜੂਨੀਅਰ ਬੰਦੇ ਨੂੰ ਮੇਰੇ ਤੋਂ ਸੀਨੀਅਰ ਲਾਇਆ ਜਾਵੇ। ਇਹ ਕਿਉਂ ਸਾਰਾ ਕੁਝ ਵਿਗੜਿਆ ਹੋਇਆ? ਡਾਕਟਰ ਕਿਉਂ ਗਲਤੀਆਂ ਕਰ ਰਿਹਾ? ਕਿਉਂਕਿ ਉਹਦੇ ਬੈਕ ਤੇ ਕੋਈ ਹੈਗਾ। ਪੁਲਿਸ ਵਾਲਾ ਕਿਉਂ ਗਲਤੀ ਕਰ ਰਿਹਾ? ਕਿਉਂਕਿ ਕੋਈ ਨਾ ਕੋਈ ਉਹਨੂੰ ਆਰਡਰ ਆ ਜਾਣਾ ਉੱਥੋਂ। ਉਹਨੂੰ ਇੰਨਾ ਹੱਕ ਹੀ ਨਹੀਂ ਦਿੱਤਾ ਗਿਆ ਹੋਇਆ ਕਿ ਉਹ ਆਪਣੇ ਮਨ ਦੀ ਉਹ ਕਿਸੇ ਨੂੰ ਇਨਸਾਫ ਦੇ ਸਕੇ।
ਕਿਉਂਕਿ ਪੋਲੀਟੀਕਲ ਲੀਡਰਸ ਉਹਨੂੰ ਡਿਕਟੇਟ ਕਰਦੇ ਆ ਕਿ ਤੂੰ ਇਹੀ ਕਰਨਾ ਹੈ। ਸੋ ਇਹ ਕਰਦੇ ਕਰਦੇ ਸਿਸਟਮ ਇੰਨਾ ਖਰਾਬ ਹੋ ਗਿਆ, ਤਾਂ ਅੱਜ ਅਸੀਂ ਸਾਰੇ ਬੰਦਿਆਂ ਨੂੰ ਕਹਿੰਦੇ ਆਜ਼ਾਦ ਹੋ ਨਾ ਇਹਦੇ ਚੋਂ, ਖੁੱਲ ਕੇ ਜੀ।
ਪਰ ਨਵਜੋਤ ਜੀ, ਅਜਿਹਾ ਤੁਹਾਡੇ ਨਾਲ ਹੀ ਕਿਉਂ ਹੋ ਰਿਹਾ ਕਿ ਜਦੋਂ ਤੁਸੀਂ ਮੈਡੀਕਲ ਲਾਈਨ ਦੀ ਗੱਲ ਕਰੀਏ, ਇੰਚਾਰਜ ਸੀ ਤੁਹਾਡੇ ਕੋਲ, ਤੁਸੀਂ ਭਰੂਣ ਹੱਤਿਆ ਦੇ ਖਿਲਾਫ ਖੁਦ ਸਟਿੰਗ ਆਪਰੇਸ਼ਨ ਕਰਵਾਏ, ਵੱਡੇ ਖੁਲਾਸੇ ਕੀਤੇ, ਔਰ ਅੱਜ ਜਦੋਂ ਹਲਕੇ ਦੀ ਗੱਲ ਆਉਂਦੀ ਹੈ ਤਾਂ ਹੁਣ ਵੀ ਦਰਕਨਾਰ ਕੀਤਾ ਜਾ ਰਿਹਾ, ਤੁਹਾਨੂੰ ਟਾਰਗੇਟ ਕਿਉਂ?
ਮੈਂ ਸੱਚ ਦੇ ਨਾਲ ਚੱਲਦੀ ਹਾਂ, ਮੈਨੂੰ ਚਾਪਲੂਸੀ ਕਰਨੀ ਨਹੀਂ ਆਉਂਦੀ। ਬਾਦਲ ਪਰਿਵਾਰ ਦੀ ਬਹੁਤ ਵੱਡੀ ਖਾਸੀਅਤ ਹੈ ਕਿ ਜਿਹੜੇ ਲੋਕ ਉਹਨਾਂ ਦੀ ਚਾਪਲੂਸੀ ਕਰਦੇ ਆ, ਉਹਨਾਂ ਦੇ ਅੱਗੇ ਪਿੱਛੇ ਬੜੇ ਵੱਡੇ ਵੱਡੇ ਗੀਤ ਗਾਉਂਦੇ ਆ ਉਹਨਾਂ ਦੀ ਕਰਾਮਾਤਾਂ ਬਾਰੇ ਵੀ, ਉਹ ਕੀ ਕਰ ਲਿਆ ਜੀ, ਹਵਾਈ ਜਹਾਜ਼ ਚਲਾ ਦਾਂਗੇ, ਆ ਕਰ ਦਾਂਗੇ, ਉਹ ਬੰਦਿਆਂ ਤੋਂ ਖੁਸ਼ ਰਹਿੰਦੇ। ਮੈਂ ਗਰਾਊਂਡ ਲੈਵਲ ਰਿਐਲਿਟੀ ਦੀ ਗੱਲ ਕਰਦੀ ਹਾਂ ਐਂਡ ਸਾਡੇ ਵਰਗੇ ਲੋਕ ਸਰਕਾਰ ਲਈ ਸਿੰਸੀਅਰ ਹੁੰਦੇ ਨੇ ਜਿਹੜੇ ਸੱਚ ਬੋਲਦੇ ਆ। ਅਸੀਂ ਕਹਿੰਦੇ ਆ ਵੱਡੇ ਪ੍ਰੋਜੈਕਟਸ ਦੀ ਗੱਲਾਂ ਬਾਅਦ ਚ ਕਰੋ, ਨਾਲ ਨਾਲ ਕਰੋ, ਪੈਰਲਲ ਕਰੋ, ਪਰ ਗਰਾਊਂਡ ਲੈਵਲ ਤੇ ਲੋਕਾਂ ਨੂੰ ਮੂਲਭੂਤ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਪਹਿਲਾਂ ਪੂਰਾ ਕਰੋ। ਪਹਿਲਾਂ ਪੰਜਾਬ ਨੂੰ ਇਸ ਗੱਲ ਤੋਂ ਆਜ਼ਾਦ ਕਰੋ ਕਿ ਉਹ ਖੁੱਲ ਕੇ ਬੋਲ ਸਕੇ, ਖੁੱਲ ਕੇ ਕੰਮ ਕਰ ਸਕੇ, ਸਾਡੀਆਂ ਧੀਆਂ ਅੱਧੀ ਰਾਤ ਨੂੰ ਬਾਹਰ ਜਾ ਸਕਣ, ਬਾਹਰ ਫਿਰ ਸਕਣ, ਬਾਹਰ ਘੁੰਮ ਸਕਣ। ਸਾਡੇ ਤੇ ਇੱਥੇ ਪੁਲਿਸ ਥਾਣੇ ਇਹੋ ਜਿਹੇ ਨੇ, ਪੁਲਿਸ ਸਟੇਸ਼ਨਸ ਜਿਹੜੇ ਕੋਲੈਪਸ ਕਰਨ ਦੇ ਨੀਅਰ ਨੇ। ਸਾਡੇ ਪੁਲਿਸ ਵਾਲੇ ਇੱਥੇ 24-24 ਘੰਟੇ ਡਿਊਟੀ ਦਿੰਦੇ ਆ, ਨਾ ਇਹਨਾਂ ਕੋਲੇ ਮੋਟਰਸਾਈਕਲ, ਨਾ ਇਹਨਾਂ ਕੋਲੇ ਲੇਟੈਸਟ ਟੈਕਨੀਕਸ, ਕੀ ਕੰਮ ਕਰਨਗੇ, ਕੀ ਐਕਸਪੈਕਟ ਕਰੀਏ? ਸਾਡੇ ਸਕੂਲ ਟੀਚਰਸ ਇਹੋ ਜਿਹੇ ਨੇ ਵਿਚਾਰੇ, ਉਹ ਜਿਹੜੇ ਬਿਲਡਿੰਗ ਨੂੰ ਦੇਖਦੇ ਰਹਿੰਦੇ, ਹੁਣ ਬਿਲਡਿੰਗ ਗਿਰੀ। ਸੋ ਅਸੀਂ ਕਿਹੜੇ ਕਿਹੜੇ ਯੁੱਗ 'ਚ ਜੀ ਰਹੇ ਹਾਂ, ਅਸੀਂ ਕਿਹੜੀਆਂ ਗੱਲਾਂ ਕਰ ਰਹੇ ਹਾਂ? ਸੋ ਅਸੀਂ ਆਜ਼ਾਦੀ ਚਾਹੁੰਦੇ ਹਾਂ, ਹਰ ਬੰਦੇ ਦੀ ਆਜ਼ਾਦੀ, ਬੱਚੇ ਦੀ ਆਜ਼ਾਦੀ, ਬਾਹਰ ਜਾ ਕੇ ਖੇਲੇ, ਉਹਨੂੰ ਡਰ ਨਾ ਹੋਵੇ ਮੈਨੂੰ ਕੋਈ ਚੱਕ ਕੇ ਲੈ ਜਾਊਗਾ, ਹੈ ਨਾ, ਬਾਹਰ ਕੋਈ ਨਸ਼ੇ 'ਚ ਪਾ ਦੂਗਾ, ਤੇ ਉਹਨਾਂ ਨੂੰ ਅਸੀਂ ਸਪੋਰਟਸ ਵਾਲੇ ਪਾਸੇ ਲਾਈਏ। ਕੀ ਨਹੀਂ ਅਸੀਂ ਕਰ ਸਕਦੇ ਆਪਣੇ ਯੂਥ ਲਈ? ਕਿਉਂ ਸਾਡੇ ਯੂਥ ਨੂੰ ਬਾਹਰ ਜਾਣਾ ਪੈ ਰਿਹਾ? ਕਿਉਂ ਇੱਥੇ ਆਜ਼ਾਦੀ ਨਾਲ ਕੰਮ ਨਹੀਂ ਕਰ ਸਕਦਾ? ਕਿਉਂਕਿ ਅਸੀਂ ਉਹਨੂੰ ਬੰਨਿਆ ਹੋਇਆ ਸਿਫਾਰਸ਼ਾਂ ਦੇ ਵਿੱਚ, ਗੰਦੇ ਸਿਸਟਮ ਦੇ ਵਿੱਚ। ਸਿਸਟਮ ਕਰੈਕਟ ਕਰਨ ਦੀ ਲੋੜ ਹੈ। ਕਿਹੜੇ ਬੱਚੇ ਨੂੰ ਜ਼ਰੂਰਤ ਹੈ, ਕਿਉਂ ਆਪਣੇ ਮਾਪੇ ਨੂੰ ਛੱਡ ਕੇ, ਉਹ ਦੇਸ਼ ਛੱਡ ਕੇ ਬਾਹਰ ਜਾਏਗਾ, ਕਿਉਂ ਜਾਏਗਾ? ਅੱਜ ਅਸੀਂ ਆਜ਼ਾਦੀ ਡਿਕਲੇਅਰ ਕੀਤੀ ਹੈ, ਲੋਕਾਂ ਨੂੰ ਕਿ ਆਜ਼ਾਦ ਹੋ, ਸੱਚਮੁੱਚ ਦੀ ਆਜ਼ਾਦੀ ਨੂੰ ਮਹਿਸੂਸ ਕਰੋ। ਅਸੀਂ ਕਰ ਰਹੇ ਹਾਂ ਆਜ਼ਾਦੀ ਮਹਿਸੂਸ ਅੱਜ।
ਜਿਹੜੀ ਸਨ ਮੈਡਮ ਨਵਜੋਤ ਕੌਰ ਸਿੱਧੂ, ਜਿਨ੍ਹਾਂ ਦੀ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਮਰਨ ਵਰਤ ਲਗਾਤਾਰ ਜਾਰੀ ਹੈ। ਉਹਨਾਂ ਦਾ ਕਹਿਣਾ ਹੈ ਕਿ ਆਖਰੀ ਦਮ ਤੱਕ ਉਹ ਡਟੇ ਰਹਿਣਗੇ ਜਿੰਨੀ ਦੇਰ ਤੱਕ ਉਹਨਾਂ ਦੇ ਹਲਕੇ ਦੇ ਵਿਕਾਸ ਦੀ ਗੱਲ ਨਹੀਂ ਹੁੰਦੀ। ਨਾਲ ਹੀ ਨਵਜੋਤ ਕੌਰ ਨੇ ਦਾਅਵਾ ਕੀਤਾ ਹੈ ਕਿ ਇਸ ਵਕਤ ਪੰਜਾਬ ਨੂੰ ਲੋੜ ਹੈ ਕਿ ਬਹੁਤ ਸਾਰੀਆਂ ਫੈਲੀਆਂ ਹੋਈਆਂ ਜ਼ਹਿਮਤਾਂ ਤੋਂ ਆਜ਼ਾਦ ਕਰਵਾਇਆ ਜਾਵੇ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਰਮਨਦੀਪ ਸੋਢੀ, ਜਗਬਾਣੀ ਟੀਵੀ, ਅੰਮ੍ਰਿਤਸਰ।